ਮੈਂ ਹਰਨਫਸ਼ ਅੱਜ ਤੁਹਾਡੇ ਸਾਹਮਣੇ ਭੁਪਿੰਦਰ ਸਿੰਘ ਮਾਨ ਜੀ ਦੀ ਲਿਖੀ ਹੋਈ ਕਹਾਣੀ Band darwaja ਲੈ ਕੇ ਹਾਜ਼ਰ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਜੁਲਾਈ ਦੀ ਅੱਗ ਵਰਾਉਂਦੀ ਸ਼ਾਮ ਨੂੰ ਜਦੋਂ ਨਰਿੰਦਰ ਨੇ ਘਰ ਪੈਰ ਰੱਖਿਆ ਤਾਂ ਉਸ ਨੂੰ ਇਉਂ ਲੱਗਦਾ ਸੀ ਕਿ ਗਰਮੀ ਕਾਰਨ ਉਹ ਹੁਣ ਡਿੱਗਾ ਕਿ ਹੁਣ ਡਿੱਗਾ। ਉਹ ਲੌਬੀ ਵਿੱਚ ਬੈਠ ਗਿਆ। ਫਿਰ ਉੱਠ ਕੇ ਪੱਖੇ ਦਾ ਸਵਿੱਚ ਦੱਬਿਆ ਤਾਂ ਕੁਝ ਸੌਖਾ ਸਾਹ ਆਇਆ। ਚਾਰ ਚੁਫੇਰੇ ਨਿਗਾਹ ਮਾਰੀ, ਕੋਈ ਨਹੀਂ ਦਿਸਿਆ। ਉਸ ਨੇ ਆਵਾਜ਼ ਮਾਰੀ, "ਗੁੱਡੀ, ਗੁੱਡੀ ਪੁੱਤ, ਪਾਣੀ ਲੈ ਕੇ ਆ।" ਪਰ ਕੋਈ ਜਵਾਬ ਨਹੀਂ ਸੀ ਆਇਆ। "ਓਏ ਮਣੀ, ਕਿੱਥੇ ਓ ਸਾਰੇ?" ਉਹ ਇੱਕ ਵਾਰ ਫੇਰ ਚੀਕਿਆ, ਪਰ ਆਵਾਜ਼ ਕੋਠੀ ਵਿੱਚ ਗੂੰਜ ਕੇ ਰਹਿ ਗਈ। ਉਹ ਸਮਝ ਗਿਆ, ਬੱਚੇ ਖੇਡਣ ਗਏ ਨੇ ਤੇ ਸ਼੍ਰੀਮਤੀ ਜੀ ਆਂਢ-ਗੁਆਂਢ ਦੇ ਦੌਰੇ 'ਤੇ ਹੈ। ਫਿਰ ਉਹ ਖੁਦ ਹੀ ਔਖਾ-ਸੌਖਾ ਉੱਠ ਕੇ ਰਸੋਈ ਵਿੱਚ ਗਿਆ। ਫਰਿੱਜ ਵਿੱਚੋਂ ਪਾਣੀ ਵਾਲੀ ਬੋਤਲ ਕੱਢੀ ਤੇ ਮੂੰਹ ਲਾ ਕੇ ਪਾਣੀ ਪੀਣ ਲੱਗ ਪਿਆ। ਕਾਫ਼ੀ ਸਾਰਾ ਪਾਣੀ ਪੀ ਕੇ ਉਸ ਦਾ ਮਨ ਸ਼ਾਂਤੀ ਨਾਲ ਭਰ ਗਿਆ। ਇੰਨੇ 'ਚ ਸ਼੍ਰੀਮਤੀ ਜੀ ਕੱਪੜੇ ਚੁੱਕੀ ਅੰਦਰ ਆਏ ਤੇ ਕਿਹਾ, "ਕਿੰਨੀ ਵਾਰ ਕਿਹਾ ਪਾਣੀ ਗਲਾਸ ਵਿੱਚ ਪੀਆ ਕਰੋ, ਬੱਚਿਆਂ ਨੂੰ ਕੀ ਸਮਝਾਓਗੇ?" ਨਰਿੰਦਰ ਦਾ ਮਨ ਕੀਤਾ ਕਿ ਉਹ ਬੋਤਲ ਚਲਾ ਕੇ ਕੰਧ ਨਾਲ ਮਾਰੇ ਤੇ ਪੁੱਛੇ, ਭਾਵੇਂ ਕੋਈ ਗਰਮੀ ਨਾਲ ਮਰ ਜਾਵੇ ਪਰ ਪਾਣੀ ਸਲੀਕੇ ਨਾਲ ਹੀ ਪੀਵੇ। ਪਰ ਉਹ ਔਖਾ ਜਿਹਾ ਝਾਕਣ ਤੋਂ ਬਿਨਾਂ ਕੁਝ ਨਾ ਬੋਲ ਸਕਿਆ ਤੇ ਚੁੱਪਚਾਪ ਬੋਤਲ ਰਸੋਈ ਦੀ ਸੈਲਫ 'ਤੇ ਰੱਖ ਕੇ ਮੁੜ ਲੌਬੀ ਵਿੱਚ ਆ ਬੈਠਿਆ। "ਅੱਜ ਬਿਜਲੀ ਦਾ ਬਿੱਲ ਭਰਨ ਦੀ ਆਖ਼ਰੀ ਮਿਤੀ ਸੀ, ਪੈ ਗਿਆ ਨਾ ਜੁਰਮਾਨਾ? ਤੁਹਾਡੇ ਕਿੱਥੇ ਯਾਦ ਰਹਿੰਦਾ?" ਸ਼੍ਰੀਮਤੀ ਜੀ ਦਾ ਭਾਸ਼ਣ ਉਹਦੇ ਕੰਨਾਂ ਵਿੱਚ ਸ਼ੀਸ਼ੇ ਵਾਂਗ ਉਤਰਿਆ। ਮਾਤਾ ਜੀ ਵਾਲੇ ਕਮਰੇ ਦਾ ਦਰਵਾਜ਼ਾ ਸਾਹਮਣੇ ਬੰਦ ਪਿਆ ਸੀ। "ਚਾਹ ਪੀਓਗੇ ਤਾਂ ਬਣਾਵਾਂ?" ਸ਼੍ਰੀਮਤੀ ਜੀ ਨੇ ਅੱਧਾ ਸਵਾਲ ਕੀਤਾ। "ਨਹੀਂ, ਮੈਂ ਕਚਹਿਰੀ ਤੋਂ ਹੁਣੇ ਪੀ ਕੇ ਆਇਆਂ," ਨਰਿੰਦਰ ਨੇ ਬੁਝੇ ਮਨ ਨਾਲ ਕਿਹਾ। ਉਹਦਾ ਮਨ ਉਛਲ ਆਇਆ। ਸਾਹਮਣੇ ਕੰਧ 'ਤੇ ਲੱਗੀ ਮਾਂ ਦੀ ਤਸਵੀਰ ਉਹਨੂੰ ਲੱਗਿਆ ਉਸ ਵੱਲ ਹੀ ਦੇਖ ਰਹੀ ਹੋਵੇ। ਉਹ ਅਤੀਤ ਵਿੱਚ ਪਹੁੰਚ ਗਿਆ ਸੀ। ਉਸ ਦਿਨ ਵੀ ਕਚਹਿਰੀ 'ਤੇ ਜ਼ਮੀਨ ਦੀ ਤਰੀਕ ਭੁਗਤ ਕੇ ਹਲਕਾਨ ਹੋਇਆ ਨਰਿੰਦਰ ਜਦੋਂ ਇਸੇ ਤਰ੍ਹਾਂ ਲੌਬੀ ਵਿੱਚ ਆ ਕੇ ਬੈਠਿਆ ਸੀ ਤਾਂ ਮਾਂ ਖੂੰਡੀ ਲਈ ਗਲਾਸ ਤੇ ਬੋਤਲ ਲੈ ਕੇ ਆਈ ਸੀ।
ਪਿਆਰ ਨਾਲ ਸਿਰ 'ਤੇ ਹੱਥ ਫੇਰਿਆ ਤੇ ਕਿਹਾ, "ਲੈ ਪੁੱਤ, ਪਾਣੀ ਪੀ, ਥੱਕ ਗਿਆ ਹੋਵੇਂਗਾ।" ਫਿਰ ਕਿੰਨਾ ਚਿਰ ਉਹ ਮੁਕੱਦਮੇ ਦੀਆਂ ਗੱਲਾਂ ਕਰਦੇ ਰਹੇ ਸਨ। ਉਹ ਆਪਣੇ ਮਨ ਦਾ ਭਾਰ ਲਾਹੁੰਦਾ ਰਿਹਾ ਤੇ ਅੰਤ ਵਿੱਚ ਮਾਂ ਨੇ ਕਿਹਾ, "ਕੋਈ ਨਹੀਂ ਪੁੱਤ, ਜੇ ਕਰਮਾਂ ਵਿੱਚ ਹੋਈ ਤਾਂ ਜ਼ਮੀਨ ਮਿਲ ਜਾਊ, ਬਾਹਲਾ ਫਿਕਰ ਨਹੀਂ ਕਰੀਦਾ। ਜ਼ਮੀਨਾਂ ਬੰਦੇ ਨਾਲ ਨੇ, ਬੰਦੇ ਜ਼ਮੀਨਾਂ ਨਾਲ ਨਹੀਂ।" ਉਸ ਨੂੰ ਯਾਦ ਆਇਆ, ਜਦੋਂ ਉਹ ਕੋਠੀ ਪਾਉਣ ਲੱਗਿਆ ਤਾਂ ਉਸ ਦੀ ਪਤਨੀ ਤੇ ਉਸ ਨੇ ਕੋਠੀ ਦਾ ਨਕਸ਼ਾ ਤਿਆਰ ਕਰਵਾ ਕੇ ਮਾਂ ਨੂੰ ਦਿਖਾਇਆ ਸੀ। ਸਭ ਲਈ ਵੱਖੋ-ਵੱਖਰੇ ਕਮਰੇ। ਇੱਕ ਕਮਰਾ ਪਿਛਲੇ ਪਾਸੇ ਮਾਂ ਲਈ ਵੀ ਸੀ। "ਭਾਈ, ਮੈਂ ਤਾਂ ਤੇਰੇ ਪਿਓ ਦੇ ਮਕਾਨ ਵਿੱਚ ਰਹੂੰ, ਜਿਹੜਾ ਵਿਚਾਰਾ ਮਰਨ ਤੋਂ ਪਹਿਲਾਂ ਪਾ ਗਿਆ ਸੀ," ਨਕਸ਼ੇ ਨੂੰ ਦੇਖ ਮਾਂ ਨੇ ਕਿਹਾ ਸੀ। ਕੁਝ ਸਮੇਂ ਬਾਅਦ ਮਾਂ ਬੋਲੀ, "ਚੰਗਾ ਏ ਭਾਈ ਨਕਸ਼ਾ।" ਉਸ ਤੋਂ ਬਾਅਦ ਫਿਰ ਉਹ ਚੁੱਪ ਕਰ ਗਈ ਸੀ। ਨਰਿੰਦਰ ਦੇ ਮਨ ਨੂੰ ਇਹ ਗੱਲ ਖਟਕ ਗਈ। ਉਹ ਸਮਝ ਗਿਆ ਕਿ ਮਾਂ ਦੇ ਮਨ ਵਿੱਚ ਨਵੇਂ ਘਰ ਲਈ ਕੋਈ ਘੁੰਡੀ ਹੈ। ਉਸ ਨੇ ਇੱਕ ਦਿਨ ਇਕੱਲੀ ਬੈਠੀ ਮਾਂ ਨੂੰ ਪੁੱਛਿਆ, "ਮਾਂ, ਤੈਨੂੰ ਨਵੀਂ ਕੋਠੀ ਦੀ ਖੁਸ਼ੀ ਨਹੀਂ?" ਤਾਂ ਉਹਦਾ ਜਵਾਬ ਸੀ, "ਪੁੱਤਾਂ ਨੂੰ ਵਧਦੇ ਦੇਖ ਕੇ ਕਿਹੜੀ ਮਾਂ ਨਹੀਂ ਖੁਸ਼ ਹੋਵੇਗੀ?" ਬਹੁਤਾ ਜ਼ੋਰ ਦੇਣ 'ਤੇ ਉਹਨਾਂ ਕਿਹਾ, "ਪੁੱਤ, ਜੇ ਮੇਰੇ ਮਨ ਦੀ ਪੁੱਛਦਾ ਏਂ ਤਾਂ ਗਲੀ ਵਾਲਾ ਕਮਰਾ ਮੈਨੂੰ ਦੇ ਦਿਓ ਭਾਈ, ਜਿਹਦਾ ਇੱਕ ਬਾਰ ਬਾਹਰ ਖੁੱਲ੍ਹਦਾ ਹੋਵੇ।" ਨਰਿੰਦਰ ਨੇ ਕਿਹਾ, "ਉਹ ਕਿਉਂ ਮਾਂ?" ਤਾਂ ਮਾਂ ਨੇ ਮਨ ਦੀ ਗੰਢ ਖੋਲ੍ਹਦੇ ਹੋਏ ਕਿਹਾ, "ਭਾਈ, ਤੁਸੀਂ ਤਾਂ ਬਣ ਗਏ ਸ਼ਹਿਰੀ, ਪਰ ਆਪਣੇ ਸਾਰੇ ਸਾਕ ਸਕੀਰੀਆਂ ਵਾਲੇ ਪਿੰਡਾਂ ਵਾਲੇ ਨੇ। ਕੋਈ ਮੇਰੇ ਕੋਲ ਆਊ, ਕੋਈ ਜਾਊ। ਤੁਹਾਡਾ ਪੜ੍ਹਿਆਂ ਲਿਖਿਆਂ ਦਾ ਪਤਾ ਨਹੀਂ ਕਦੋਂ ਨੱਕ ਬੁੱਲ੍ਹ ਕੱਢਣ ਲੱਗ ਪਊ ਕਿ ਕੋਠੀ ਵਿੱਚ ਗੰਦ ਪੈਂਦਾ।" ਨਰਿੰਦਰ ਇਹ ਗੱਲ ਸੁਣ ਕੇ ਹੱਸ ਪਿਆ ਸੀ ਤੇ ਫਿਰ ਕੋਠੀ ਬਣਾਉਂਦੇ ਸਮੇਂ ਉਹਨਾਂ ਨੇ ਮਾਤਾ ਜੀ ਦੀ ਇੱਛਾ ਪੂਰੀ ਕੀਤੀ, ਭਾਵੇਂ ਆਰਕੀਟੈਕਟ ਤੇ ਸ਼੍ਰੀਮਤੀ ਜੀ ਬਹੁਤੇ ਇਸ ਦੇ ਹੱਕ ਵਿੱਚ ਨਹੀਂ ਸਨ। ਜਦੋਂ ਨਰਿੰਦਰ ਡਿਊਟੀ ਤੋਂ ਮੁੜਦਾ ਤਾਂ ਦੇਖਦਾ, ਮਾਤਾ ਵਾਲੇ ਕਮਰੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸਨ। ਗਲੀ ਗੁਆਂਢ ਦੀਆਂ ਚਾਚੀਆਂ-ਤਾਈਆਂ ਮਾਤਾ ਕੋਲ ਦੁੱਖ-ਸੁੱਖ ਫਰੋਲਦੀਆਂ। ਬਹੂਆਂ ਤੇ ਕੁੜੀਆਂ ਆਪਣਾ ਦੁੱਖ-ਸੁੱਖ ਕਰਦੀਆਂ। ਕੰਮ ਵਾਲੀ ਇੰਦੂ "ਮਾਂ ਜੀ, ਮਾਂ ਜੀ" ਕਰਦੀ ਮਾਂ ਦੀਆਂ ਲੱਤਾਂ ਘੁੱਟ ਰਹੀ ਹੁੰਦੀ। ਘਰ ਦਾ ਕਾਮਾ ਮੋਹਨ ਆਪਣੀ ਕਬੀਲਦਾਰੀ ਦੀਆਂ ਗੁੰਝਲਾਂ ਸੁਲਝਾਉਣ ਵਿੱਚ ਮਾਂ ਦੀ ਮਦਦ ਲੈ ਰਿਹਾ ਹੁੰਦਾ। ਗੁੱਡੀ ਤੇ ਮਣੀ ਆਪਣੀ ਮਾਂ ਤੋਂ ਪੂਛਾਂ ਛੁਡਾ ਕੇ ਦਾਦੀ ਨਾਲ ਲਾਡ ਲਡਾਉਂਦੇ।
ਸਾਰੀ ਕੋਠੀ ਦੇ ਕਮਰਿਆਂ ਦੇ ਦਰਵਾਜ਼ੇ ਘੱਟ ਹੀ ਖੁੱਲ੍ਹਦੇ। ਗਰਮੀ ਵਿੱਚ ਏ ਸੀ ਤੇ ਸਰਦੀ ਵਿੱਚ ਹੀਟਰ ਕਾਰਨ ਬਾਕੀ ਕੋਠੀ ਇਉਂ ਲੱਗਦੀ ਜਿਵੇਂ ਸੁੰਨੀ ਹੋਵੇ। ਕਦੇ ਦੂਰੋਂ ਨੇੜਿਓਂ ਕੋਈ ਨਾ ਕੋਈ ਮਾਸੀ, ਭੂਆ, ਮਾਮੀ ਜਾਂ ਫੁੱਫੜ ਮਾਂ ਕੋਲ ਬੈਠਾ ਗੱਲਾਂ ਮਾਰੀ ਜਾਂਦਾ ਦਿਸਦਾ। ਗੁੱਡੀ ਦੀ ਨਾਨੀ ਵੀ ਕਈ-ਕਈ ਦਿਨ ਰਹਿੰਦੀ ਤਾਂ ਦੋਵੇਂ ਮਾਈਆਂ ਆਪਣੇ ਗੁਰਮਤੇ ਮਾਰਦੀਆਂ ਰਹਿੰਦੀਆਂ। ਇੰਜ ਲੱਗਦਾ ਸੀ ਜਿਵੇਂ ਮਾਂ ਦਾ ਕਮਰਾ ਕੋਠੀ ਦਾ ਦਿਲ ਹੋਵੇ, ਜਿਸ ਦਾ ਕੰਮ ਸਦਾ ਧੜਕਦੇ ਰਹਿਣਾ ਹੋਵੇ। ਨਰਿੰਦਰ ਦੇ ਚੇਤੇ ਵਿੱਚ ਆਇਆ ਕਿ ਆਂਢ-ਗੁਆਂਢ ਵਿਆਹ ਹੁੰਦਾ ਤਾਂ ਮਾਂ ਸੋਹਣੇ ਕੱਪੜੇ ਪਾ ਕੇ ਤਿਆਰ ਹੋ ਜਾਂਦੀ ਤੇ ਗੜਕਦੀ ਆਵਾਜ਼ ਵਿੱਚ ਕਹਿੰਦੀ, "ਭਾਈ ਨਰਿੰਦਰ, ਪੰਜ ਸੌ ਰੁਪਏ 'ਤੇ ਸੂਟ ਕੁੜੀ ਨੂੰ ਦਿਓ, ਪੁੰਨ ਹੁੰਦਾ।" ਸ਼੍ਰੀਮਤੀ ਜੀ ਨੂੰ ਵੀ ਉਹਨਾਂ ਨੇ ਆਪਣੇ ਹਿਸਾਬ ਨਾਲ ਢਾਲ ਲਿਆ। ਭੈਣ ਆਉਂਦੀ ਤਾਂ ਮਾਂ ਤੋਂ ਚਾਅ ਨਾ ਚੱਕਿਆ ਜਾਂਦਾ। ਕਿਧਰੇ ਬਿਸਕੁਟ ਬਣਦੇ, ਕਿਧਰੇ ਖੋਆ ਨਿਕਲਦਾ। ਦੋਹਤੇ-ਦੋਹਤੀਆਂ ਲਈ ਨਿੱਕ-ਸੁੱਕ ਲਿਆ ਕੇ ਮਾਂ ਉਹਨਾਂ ਦਾ ਪੂਰਾ ਮਾਣ ਕਰਦੀ। ਫਿਰ ਸ਼ਰੀਕਾਂ ਨਾਲ ਜਦੋਂ ਜ਼ਮੀਨ ਦਾ ਝਗੜਾ ਚੱਲਿਆ ਤਾਂ ਮਾਂ ਨੇ ਕਿਹਾ, "ਪੁੱਤ, ਹਥਿਆਰ ਕੋਲ ਰੱਖਿਆ ਕਰ, ਨਾਲ ਦਾ ਬੰਦਾ ਤਾਂ ਭੀੜ ਪਈ ਤੋਂ ਭੱਜ ਜਾਊ, ਪਰ ਇਹਨੇ ਤੇਰਾ ਸਾਥ ਦੇਣਾ।" ਫਿਰ ਇੱਕ ਦਿਨ ਮਾਂ ਹੱਥੋਂ ਰੇਤ ਦੇ ਕਿਣਕਿਆਂ ਵਾਂਗ ਕਿਰ ਗਈ। ਐਤਵਾਰ ਦਾ ਦਿਨ ਸੀ। ਨਰਿੰਦਰ ਰੋਟੀ ਖਾਣ ਬੈਠਾ ਤਾਂ ਮਾਂ ਸਲਾਦ ਕੱਟ ਕੇ ਲੈ ਆਈ ਤੇ ਕਹਿੰਦੀ, "ਪੁੱਤ, ਸਲਾਦ ਤੂੰ ਲੈ ਕੇ ਹੀ ਨਹੀਂ ਆਇਆ, ਆਹ ਲੈ।" ਰੋਟੀ ਖਾ ਕੇ ਨਰਿੰਦਰ ਜਦੋਂ ਕਮਰੇ ਵਿੱਚੋਂ ਬਾਹਰ ਆਇਆ ਤਾਂ ਸਾਹਮਣੇ ਕਮਰੇ ਵਿੱਚ ਬੈਠੀ ਮਾਂ 'ਤੇ ਨਿਗਾਹ ਪਈ। ਮਾਂ ਨੇ ਇਸ਼ਾਰੇ ਨਾਲ ਕੋਲ ਬੁਲਾ ਕੇ ਕਿਹਾ, "ਪੁੱਤ, ਸਾਹ ਨਹੀਂ ਆਉਂਦਾ।" ਮਾਂ ਨੂੰ ਫਟਾਫਟ ਕਾਰ ਵਿੱਚ ਪਾ ਕੇ ਜਦੋਂ ਉਹ ਹਸਪਤਾਲ ਪੁੱਜਿਆ ਤਾਂ ਮਾਂ ਦਿਲ ਦੇ ਦੌਰੇ ਕਾਰਨ ਦੂਸਰੀ ਦੁਨੀਆਂ ਵਿੱਚ ਜਾ ਚੁੱਕੀ ਸੀ। ਮਾਂ ਦੇ ਭੁਲੇਖੇ ਨਰਿੰਦਰ ਨੂੰ ਲਗਾਤਾਰ ਪੈਂਦੇ ਰਹੇ। ਕੋਈ ਦਿਨ ਨਹੀਂ ਸੀ ਹੁੰਦਾ ਜਦੋਂ ਉਹ ਮਾਂ ਨੂੰ ਯਾਦ ਨਾ ਕਰਦਾ ਤੇ ਉਸ ਨਾਲ ਬਿਤਾਏ ਪਲ ਵਾਰੀ-ਵਾਰੀ ਯਾਦ ਆਉਂਦੇ। ਹੁਣ ਮਾਂ ਵਾਲੇ ਕਮਰੇ ਦੀ ਵਰਤੋਂ ਘਟ ਗਈ ਸੀ। ਦਰਵਾਜ਼ਾ ਕਦੇ-ਕਦੇ ਖੁੱਲ੍ਹਦਾ। ਉਹਨੇ ਸਿਰ ਚੁੱਕ ਕੇ ਦੇਖਿਆ ਤਾਂ ਸ਼੍ਰੀਮਤੀ ਕੋਲ ਆ ਬੈਠੀ ਸੀ। ਹੁਣ ਉਹ ਆਪਣੀ ਚੁੰਨੀ 'ਤੇ ਗੋਟਾ ਲਾਉਣ ਵਿੱਚ ਮਗਨ ਹੋਈ ਪਈ ਸੀ। ਉਸ ਦਾ ਮਨ ਮਾਂ ਨੂੰ ਯਾਦ ਕਰਕੇ ਭਰ ਆਇਆ ਸੀ। ਉਸ ਨੇ ਮਨ 'ਤੇ ਕਾਬੂ ਪਾ ਕੇ ਪੁੱਛਿਆ, "ਭੂਆ ਜੀ ਕਿੰਨਾ ਚਿਰ ਹੋ ਗਿਆ ਆਏ ਨਹੀਂ, ਮਾਸੀ ਤੇ ਭੈਣ ਜੀ ਵੀ ਨਹੀਂ ਆਏ?"
ਸ੍ਰੀਮਤੀ ਜੀ ਨੇ ਬੇਧਿਆਨੀ ਨਾਲ ਜਵਾਬ ਦਿੱਤਾ, "ਪਤਾ ਨਹੀਂ, ਕਿਉਂ ਨਹੀਂ ਆਏ?" ਨਰਿੰਦਰ ਨੇ ਫਿਰ ਕਿਹਾ, "ਇਉਂ ਲੱਗਦਾ ਜਿਵੇਂ ਸਾਰੇ ਘਰ ਦਾ ਰਾਹ ਹੀ ਭੁੱਲ ਗਏ ਹੋਣ।" ਸ੍ਰੀਮਤੀ ਜੀ ਨੇ ਚੌਂਕ ਕੇ ਸਿਰ ਉੱਪਰ ਚੁੱਕਦੇ ਹੋਏ ਤਲਖ਼ੀ ਕਿਹਾ, "ਹਾਏ-ਹਾਏ, ਤੁਹਾਡੀ ਤਬੀਅਤ ਠੀਕ ਐ? ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ? ਭਲਾ ਅੱਜ-ਕੱਲ੍ਹ ਕੀਹਦੇ ਕੋਲ ਟਾਈਮ ਐ ਇਉਂ ਆਉਣ-ਜਾਣ ਦਾ?" ਨਰਿੰਦਰ ਦੀਆਂ ਨਜ਼ਰਾਂ ਮਾਂ ਦੇ ਕਮਰੇ ਦੇ ਬੰਦ ਦਰਵਾਜ਼ੇ ਵੱਲ ਆਪਣੇ ਆਪ ਉੱਠ ਗਈਆਂ ਤੇ ਉਸਨੂੰ ਲੱਗਿਆ, ਕਿੰਨੇ ਰਿਸ਼ਤੇ ਅਤੇ ਸੰਬੰਧ ਇਸ ਬੰਦ ਦਰਵਾਜ਼ੇ ਪਿੱਛੇ ਉਸ ਦੀ ਜ਼ਿੰਦਗੀ ਵਿੱਚੋਂ ਮਨਫ਼ੀ ਹੋ ਗਏ ਸਨ।